ਮਾਨਯੋਗ ਹਾਈ ਕੋਰਟ ਨੇ ਘੱਗਰ ਦਰਿਆ ਨੂੰ ਚੌੜਾ ਕਰਨ ਲਈ ਜ਼ਮੀਨਾਂ ਜੋ ਅਕਵਾਇਰ ਕੀਤੀਆਂ ਸੀ, ਉਸ ਦੇ ਮੁਆਵਜ਼ੇ ਨੂੰ ਲੈ ਕੇ ਇੱਕ ਨਵਾਂ ਆਰਡਰ ਜਾਰੀ ਕੀਤਾ ਹੈ, ਜਿਸ ਵਿੱਚ ਕਿ ਜ਼ਿਲ੍ਹਾ ਸੰਗਰੂਰ ਦੀਆਂ ਸਰਕਾਰੀ ਪ੍ਰਾਪਰਟੀਆਂ ਨੂੰ ਨੀਲਾਮ ਕਰਨ ਦਾ ਆਰਡਰ ਜਾਰੀ ਕੀਤਾ ਹੈ। ਤੁਹਾਨੂੰ ਦੱਸ ਦਈਏ, ਉਸ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਹੈਗੀਆਂ, ਉਹਦੇ ਵਿੱਚ ਇੱਕ SDM ਦਫ਼ਤਰ ਮੂਨਕ ਨਾਲ DC Sangrur ਦੀ ਸਰਕਾਰੀ ਰਿਹਾਇਸ਼ ਹੈ, ਜਿਹੜੀ ਕਿ ਉਸ ਨੂੰ ਨੀਲਾਮ ਕਰਨ ਦੇ ਅੱਜ ਦੇ ਆਰਡਰ ਜਾਰੀ ਕੀਤੇ ਸੀ। ਪਰ ਅੱਜ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾ ਦਈਆਂ, ਇਹ SDM office Moonak ਦੇ ਜਿਹੜੀ ਹੈਗੀ ਹੈ ਦਫ਼ਤਰ ਦੀ ਤਸਵੀਰ ਹੈ, ਜਿੱਥੇ ਕਿ ਕੋਈ ਵੀ ਨਿਲਾਮੀ ਦਾ ਐਸਾ ਕੁਝ ਨਜ਼ਰ ਨਹੀਂ ਆ ਰਿਹਾ ਵੀ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕੀਤੀ ਗਈ ਹੋਵੇ ਤੇ ਇਹਨਾਂ ਨੂੰ ਨਿਲਾਮ ਕੀਤਾ ਗਿਆ ਹੋਵੇ। ਪਰ ਜੇ ਤੁਹਾਨੂੰ ਪੂਰਾ ਮਾਮਲਾ ਦੱਸੀਏ, ਇਹ ਮਾਮਲਾ ਹੈਗਾ ਘੱਗਰ ਦਰਿਆ ਨੂੰ ਚੌੜਾ ਕਰਨ ਨੂੰ ਲੈ ਕੇ ਸਰਕਾਰ ਨੇ ਇੱਕ ਨੋਟੀਫਿਕੇਸ਼ਨ 2006 ਦੇ ਵਿੱਚ ਜਾਰੀ ਕੀਤਾ ਸੀ, ਜਿਸ ਵਿੱਚ ਕਿ 6 ਲੱਖ ਰੁਪਇਆ ਹਰ ਜ਼ਮੀਨ, ਜਿਸ ਦੀ ਜ਼ਮੀਨ ਅਕਵਾਇਰ ਕੀਤੀ ਜਾਊਗੀ, ਉਹਨੂੰ 6 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇਗਾ। ਤਾਂ ਉਸ ਦੇ ਵਿੱਚੋਂ ਇੱਕ ਕਿਸਾਨ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿਸ ਦੇ ਵਿੱਚ ਸਰਕਾਰ ਨੂੰ ਜਿਹੜਾ ਹੈਗਾ ਮੁਆਵਜ਼ੇ ਲਈ 2010 ਦੇ ਵਿੱਚ 15,95,000 ਰੁਪਏ ਦੇ ਆਰਡਰ ਜਾਰੀ ਕਰ ਦਿੱਤੇ ਸੀਗੇ। ਤਾਂ ਕਿਸਾਨਾਂ ਨੂੰ ਉਹ 15,95,000 ਰੁਪਏ ਦੇ ਹਿਸਾਬ ਨਾਲ ਵੀ ਪੈਸੇ ਮਿਲ ਗਏ ਸੀ। ਪਰ 2018 ਦੇ ਵਿੱਚ ਜਦੋਂ ਇਹਨਾਂ ਨੇ ਦੁਬਾਰਾ ਮਾਨ ਭੱਤਾ ਵਧਾਉਣ ਦੀ, ਚਾਹੇ ਉਹਦਾ ਇੰਟਰਸਟ ਲਾਉਣ ਦੀ ਗੱਲ ਕਰੀ, ਤਾਂ ਹਾਈ ਕੋਰਟ ਨੇ ਇਸ ਨੂੰ ਵਧਾ ਕੇ 39,50,000 ਰੁਪਇਆ ਰੇਟ ਹੈ ਜਿਹੜਾ ਕਿਸਾਨ ਨੂੰ ਪਰ ਏਕੜ ਦੇ ਮੁਤਾਬਕ ਦੇਣ ਦਾ ਆਰਡਰ ਜਾਰੀ ਕੀਤਾ ਸੀ, ਪਰ ਸਰਕਾਰ ਵੱਲੋਂ ਉਹ ਵੀ ਨਹੀਂ ਦਿੱਤਾ ਗਿਆ। ਉਸ ਨੂੰ ਲੈ ਕੇ 2018 ਦੇ ਵਿੱਚ ਹੈ ਜਿਹੜਾ DC office ਦੀ, DC ਦਾ ਘਰ, ਜਿਹੜੇ ਸਰਕਾਰੀ ਰਿਹਾਇਸ਼ ਹੈਗੀ ਹੈ ਜਾਂ SDM ਦਾ ਦਫ਼ਤਰ ਮੂਨਕ ਵਾਲਾ ਹੈਗਾ, ਉਸ ਦੇ ਨਾਲ ਹੋਰ ਕਈ ਸਰਕਾਰੀ ਜਿਹੜੀਆਂ ਪ੍ਰਾਪਰਟੀਆਂ ਉਸ ਨੂੰ ਨਿਲਾਮ ਕਰਨ ਦੇ ਜਿਹੜੇ ਆਰਡਰ ਜਾਰੀ ਕੀਤੇ ਗਏ ਸੀ, ਅਟੈਚ ਕੀਤਾ ਗਿਆ ਸੀ ਉਸ ਨੂੰ। ਪਰ ਹੁਣ ਤੱਕ ਜਿਹੜਾ ਅੱਜ 12 ਤਰੀਕ ਹੈ ਜਿਹੜੀ ਜਨਵਰੀ ਦੀ 12 ਤਰੀਕ 2024 ਨੂੰ ਨਿਲਾਮ ਕਰਨ ਦੇ ਆਰਡਰ ਵੀ ਜਾਰੀ ਕੀਤੇ ਗਏ ਸੀ। ਪਰ ਜੇ ਦੇਖਿਆ ਜਾਵੇ, ਅੱਜ ਹਜੇ ਤੱਕ ਕੋਈ ਵੀ ਐਸੀ ਜਿਹੜੀ ਹੈਗੀ ਆ ਖਬਰ ਸਾਹਮਣੇ ਨਹੀਂ ਆਈ ਜਿਸ ਤਰ੍ਹਾਂ ਕਿ ਸਰਕਾਰੀ ਪ੍ਰਾਪਰਟੀਆਂ ਦੀ ਨਿਲਾਮੀ ਹੋਈ ਹੋਵੇ ਜਾਂ ਕੀਤੀ ਜਾ ਰਹੀ ਹੋਵੇ। ਹੁਣ ਦੇਖਣਾ ਤਾਂ ਇਹ ਹੋਵੇਗਾ ਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜੇ ਆਰਡਰ ਜਾਰੀ ਕੀਤੇ ਸੀਗੇ, ਅਗਲਾ ਰੁਖ ਕੀ ਹੋਊਗਾ, ਮਾਨਯੋਗ ਹਾਈ ਕੋਰਟ ਇਸ ਨੂੰ ਕਿਸ ਤਰ੍ਹਾਂ ਦੇਖਦੀ ਹੈ ਤੇ ਅਗਲਾ ਕੀ ਐਕਸ਼ਨ ਜਿਹੜਾ ਲਿਆ ਜਾ ਸਕਦਾ ਹੈ।
ਸਾਲ 2006 ਦੇ ਵਿੱਚ ਘੱਗਰ ਦਰਿਆ ਨੂੰ ਚੌੜਾ ਕਰਨ ਦੇ ਲਈ ਨੌ ਪਿੰਡਾਂ ਤੇ ਖਨੌਰੀ ਕਲਾਂ, ਨੌ ਪਿੰਡਾਂ ਦੇ ਵਿੱਚ ਮੰਡਵੀ, ਮਕੋਟ ਸਾਹਿਬ ਵਰਗੇ ਪਿੰਡ ਜਿਹੜੇ ਨੇ, ਉਹਨਾਂ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਹੋਈ ਸੀਗੀ, ਜਿਹਦੇ ਵਿੱਚ 2008 ਦੇ ਵਿੱਚ ਸਰਕਾਰ ਨੇ ਅਵਾਰਡ ਪਾਸ ਕੀਤਾ। 2008 ਦੇ ਵਿੱਚ ਜਿਹੜੇ ਪਿੰਡ, ਨੌ ਪਿੰਡ ਨੇ, ਨੌ ਪਿੰਡਾਂ ਨੂੰ ਜਿਹੜੀ 6 ਲੱਖ ਰੁਪਏ ਦੇ ਹਿਸਾਬ ਨਾਲ ਤੇ ਖਨੌਰੀ ਕਲਾਂ ਨੂੰ 10 ਲੱਖ ਦੇ ਹਿਸਾਬ ਨਾਲ ਅਵਾਰਡ ਪਾਸ ਕੀਤਾ, ਜਦੋਂ ਕਿ ਉਦੋਂ ਮਾਰਕੀਟ ਵੈਲਿਊ ਜਿਹੜੀ ਸੀਗੀ ਉਹ ਕਿਸਾਨਾਂ ਦੀ ਜ਼ਮੀਨ ਦੀ 25 ਲੱਖ ਦੇ ਕਰੀਬ ਸੀਗੀ। ਸੋ ਅਸੀਂ ਬਣਦਾ ਮੁਆਵਜ਼ਾ ਵੱਧ ਲੈਣ ਦੇ ਲਈ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲੈਣ ਦੇ ਲਈ ਹਾਈ ਕੋਰਟ ਮਾਨਯੋਗ ਗਏ। ਉੱਥੇ ਹਾਈ ਕੋਰਟ ਮਾਨਯੋਗ ਨੇ 2016 ਦੇ ਵਿੱਚ ਜਿਹੜਾ ਐਨਹਾਂਸਡ ਕੀਤੀ ਕੰਪਨਸੇਸ਼ਨ, ਉਹਦਾ ਅਵਾਰਡ ਪਾਸ ਕਰਕੇ 15,95,000 ਅਲੋਂਗ ਵਿਦ ਸਟੈਚੂਟਰੀ ਇੰਟਰਸਟ, ਹੋਰ ਭੱਤੇ ਜਿਹੜੇ ਵੀ ਮਿਲਾ ਕੇ ਵੀ ਇਹਨਾਂ ਨੂੰ ਦਿੱਤਾ ਜਾਵੇ।
ਸੋ ਉਹਦੇ ਲਈ ਅਸੀਂ ਮਾਨਯੋਗ ਡਿਸਟ੍ਰਿਕਟ ਕੋਰਟ ਨੇ 2017 ਦੇ ਵਿੱਚ 39 ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ, ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ ਹਿਸਾਬ ਨਾਲ ਜਿਹੜੀ ਪੇਮੈਂਟ ਹੈ ਕਿਸਾਨਾਂ ਦੀ ਨਹੀਂ ਦਿੱਤੀ। ਤੇ ਇਹਦੇ ਲਈ ਅਸੀਂ ਜਿਹੜਾ ਹੈ ਸਰਕਾਰ ਦੀ ਜਿਹੜੀ ਜ਼ਮੀਨ ਹੈ, ਪ੍ਰਾਪਰਟੀ ਹੈ, ਉਹਨੂੰ ਮਾਨਯੋਗ ਡਿਸਟ੍ਰਿਕਟ ਕੋਰਟ ਸੰਗਰੂਰ ਨੇ ਅਟੈਚ ਕਰਤਾ 2018 ਚ। ਅਟੈਚ ਕਰਨ ਤੋਂ ਬਾਅਦ ਅੱਜ ਇਹ ਸੇਲ ਤੇ ਲੱਗੀ ਹੋਈ ਹੈ ਤੇ ਅਸੀਂ ਸਾਰੇ ਮਿਲ ਕੇ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਬਣਦਾ ਮੁਆਵਜ਼ਾ ਹਾਈ ਕੋਰਟ ਤੇ ਡਿਸਟ੍ਰਿਕਟ ਕੋਰਟ ਦੇ ਜਿਹੜੇ ਆਰਡਰ ਨੇ, ਉਹਨਾਂ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਜਾਵੇ।
ਸਾਹਮਣੇ ਆਇਆ ਜੀ, ਇਸ ਦੇ ਵਿੱਚ ਅਰਾਊਂਡ ਸਰਕਾਰ ਨੇ ਘੱਗਰ ਨੂੰ ਵੱਡਾ ਕਰਨ ਵਾਸਤੇ ਲੈਂਡ ਐਕਵਾਇਰ ਕੀਤੀ ਸੀਗੀ ਜੀ, ਜਿਸ ਦੇ ਵਿੱਚ 6 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਸੀਗੀ ਉਸ ਟਾਈਮ ਤੇ। ਤੇ ਉਸ ਦੀ ਐਨਹਾਂਸਮੈਂਟ ਵਾਸਤੇ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਗਏ ਸੀਗੇ ਜੀ। ਮਾਨਯੋਗ ਹਾਈ ਕੋਰਟ ਨੇ 15 ਲੱਖ ਰੁਪਏ ਕੰਪਨਸੇਸ਼ਨ, 6 ਲੱਖ ਦੀ ਜਗ੍ਹਾ 15 ਲੱਖ ਰੁਪਏ ਕੰਪਨਸੇਸ਼ਨ ਐਨਹਾਂਸ ਕਰਤੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਅਸੀਂ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਸੋਲੇਸ਼ੀਅਮ ਅਮਾਉਂਟ ਦਿੱਤਾ ਜਾਵੇ, ਜੋ as per Land Acquisition Act which is mandatory ਕਿ ਸੋਲੇਸ਼ੀਅਮ ਅਮਾਉਂਟ ਦੇਣਾ ਚਾਹੀਦਾ ਹੈਗਾ ਜੀ। ਫਿਰ ਬਟ ਉਹ ਸਾਡੀ ਅਪੀਲ ਸਰਕਾਰ ਨੇ ਮੰਨੀ ਨਹੀਂ। ਅਸੀਂ ਫਿਰ ਦੁਬਾਰਾ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਉਸ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਡਿਸਟ੍ਰਿਕਟ ਜੱਜ ਸੰਗਰੂਰ ਨੂੰ ਡਾਇਰੈਕਸ਼ਨ ਕੀਤੀ ਆ ਕਿ ਇਹਨਾਂ ਨੂੰ ਸੋਲੇਸ਼ੀਅਮ ਅਮਾਉਂਟ ਕੈਲਕੂਲੇਟ ਕਰਕੇ ਇਹਨਾਂ ਨੂੰ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਵੇ। 21/12/2017 ਨੂੰ ਮਾਨਯੋਗ ਡਿਸਟ੍ਰਿਕਟ ਜੱਜ ਨੇ 39,50,000 per acre compensation including solatium amount enhance ਕਰ ਦਿੱਤਾ ਜੀ। ਹੁਣ 2017 ਤੋਂ ਲੈ ਕੇ ਅੱਜ 2024 ਹੋ ਗਿਆ ਜੀ, ਸਰਕਾਰ ਸਾਨੂੰ full and final payment of compensation ਕਰ ਹੀ ਨਹੀਂ ਸਕੀ। ਹੁਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ DC Sangrur the residence, Ranbir College, Ranbir Club, Red Cross Bhawan and bus stand, ਇਹ 2018 ਚ ਅਟੈਚ ਹੋਇਆ ਸੀਗਾ ਜੀ ਸੇਮ ਐਗਜ਼ੀਕਿਊਸ਼ਨ ਦੇ ਵਿੱਚ। ਹੁਣ ਅੱਜ ਉਸ ਦੀ ਸੇਲ ਹੈਗੀ ਹੈ ਜੀ, as per the last order of District Judge Sangrur, ਉਹਦੀ ਅੱਜ ਸੇਲ ਹੈਗੀ ਹੈ ਜੀ। ਹੁਣ ਲਾ ਬਸ ਅੱਛਾ।